ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਅ, ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਜੀ ਤੇ ਅੱਜ ਬਾਬਾ ਹਨੂੰਮਾਨ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਤੁਹਾਨੂੰ ਜਾ ਕੇ ਦਰਸ਼ਨ ਕਰਾਉਂਦੇ ਆ, ਸੋ ਜੁੜੇ ਰਹੋ ਸਾਡੇ ਨਾਲ। ਲੋ ਜੀ, ਲੋਕ ਲਾ ਦਿੱਤਾ ਜੀ ਆਪਾਂ ਤੇ ਗੱਡੀ ਸਾਡੀ ਤਿਆਰ ਹੈ, ਡਰਾਈਵਰ ਸਾਹਿਬ ਤਿਆਰ ਹੋ ਗਏ ਨੇ। ਇੱਥੇ ਵੀ ਅਸੀਂ ਲੋਕ ਲਾ ਦਈਏ। ਚਲੋ ਜੀ, ਤੁਸੀਂ ਬਣੇ ਰਹੋ ਸਾਡੇ ਨਾਲ। ਲੋ ਜੀ, ਅਸੀਂ ਨਿਕਲ ਗਏ ਹਾਂ ਘਰੋਂ ਤੇ ਇਸ ਟਾਈਮ ਅੱਠ ਵਜੇ ਨੇ ਰਾਤ ਦੇ ਤੇ ਤੁਹਾਨੂੰ ਨਾਲ ਨਾਲ ਅਸੀਂ ਰਸ਼ ਵੀ ਦਿਖਾਵਾਂਗੇ ਕਿ ਸੜਕਾਂ ਸੜਕਾਂ ਤੇ ਕਿੰਨਾ ਕੁ ਰਸ਼ ਹੋਵੇਗਾ ਇਸ ਟਾਈਮ।
ਇਸ ਤੋਂ ਸਿੱਧਾ ਚਲੇ ਜਾਂਦਾ ਜੀ ਛੇ ਫੇਸ ਨੂੰ ਰੋਡ, ਜਿਹੜਾ ਤੁਸੀਂ ਦੇਖ ਰਹੇ ਹੋ ਫਰੰਟ ਤੇ। ਅਸੀਂ ਇੱਥੋਂ ਰਾਈਟ ਹੋ ਜਾਣਾ ਹੈ ਤੇ ਇੱਧਰੋਂ ਚਲੇ ਜਾਂਦਾ ਸਿੱਧਾ ਚੰਡੀਗੜ੍ਹ ਨੂੰ ਵੀ, ਤੇ ਆਪਾਂ ਇੱਧਰੋਂ ਹੋ ਜਾਂਗੇ ਰਾਈਟ ਹੈਂਡ ਸਾਈਡ ਤੇ ਰੋਡ ਜਾਂਦਾ ਆਪਣਾ ਮੋਹਾਲੀ ਨੂੰ। ਆਪਾਂ ਮੋਹਾਲੀ ਨਿਕਲ ਜਾਂਗੇ ਜੀ। ਛੇ ਫੇਸ ਜਿਹੜਾ ਅਹ, ਬਣਿਆ ਹੋਇਆ ਆਪਣਾ bus stand, new bus stand ਬਣਿਆ ਮੋਹਾਲੀ ਦਾ, ਉੱਥੋਂ ਰਾਈਟ ਹੈਂਡ ਸਾਈਡ ਨਿਕਲਾਂਗੇ, ਨਾਲੇ ਪੰਜ ਫੇਸ ਸਟਾਰਟ ਹੋ ਜਾਂਦਾ। ਅਸੀਂ ਥੋੜਾ ਘੁੰਮ ਕੇ ਜਾ ਰਹੇ ਹਾਂ ਜੀ ਮਾਰਕੀਟ ਵਾਲੇ ਰੋਡ ਤੋਂ, ਕਿਉਂਕਿ ਏਅਰਪੋਰਟ ਰੋਡ ਆਨਲਾਈਨ ਮੈਂ ਮੈਪ ਤੇ ਚੈੱਕ ਕੀਤਾ ਸੀ, ਉਧਰੋਂ ਕਾਫੀ ਜ਼ਿਆਦਾ ਰਸ਼ ਦਿਖਾ ਰਿਹਾ ਸੀਗਾ ਤੇ ਇਧਰੋਂ ਅਸੀਂ ਥੋੜਾ, ਚਲੋ ਦੋ ਕਿਲੋਮੀਟਰ ਦੂਰ ਪਏਗਾ, ਪਰ ਥੋੜਾ ਰਸ਼ ਬਹੁਤ ਜ਼ਿਆਦਾ ਘੱਟ ਹੋਏਗਾ ਇਧਰੋਂ, ਤਾਂ ਹੀ ਅਸੀਂ ਇਧਰੋਂ ਮਾਰਕੀਟ ਵਾਲੇ ਰੋਡ ਤੋਂ ਜਾ ਰਹੇ ਹਾਂ।
ਬੜੀ ਔਖੀ ਪਾਰਕਿੰਗ ਮਿਲੀ ਹੈ ਜੀ ਸਾਨੂੰ।
ਦਾ ਹੀ ਹੁੰਦਾ, ਥੋੜਾ ਉੱਗੇ ਜਾਂ ਬਹੁਤਾ ਉੱਗੇ। ਕਦੇ ਵੀ ਤੁਸੀਂ ਧਰਤੀ ਤੇ ਬੀਜ ਸੁੱਟੋ, ਜ਼ਿਆਦਾ ਮੁਸ਼ੱਕਤ ਘਾਲੋ ਤੇ ਫਲ ਭੋਰਾ ਵੱਧ ਮਿਲ ਜਾਂਦਾ, ਨਾ ਵੀ ਧਿਆਨ ਦਿਓ ਤੇ ਉੱਗਦਾ ਜ਼ਰੂਰ ਹੈ। ਤੋ ਯਤਨ ਕਰਿਆ ਕਰੋ ਸਿੱਖੀ ਦਾ ਬੀਜ ਆਪਦੇ ਬੱਚਿਆਂ ਦੇ ਅੰਦਰ ਬੀਜਿਆ ਜਾਵੇ। ਬਚਪਨ ਤੋਂ ਹੀ ਮਾਤਾ ਪਿਤਾ ਨੇ ਬਾਬਾ ਹਨੂੰਮਾਨ ਸਿੰਘ ਨੂੰ ਸਿੱਖੀ ਨਾਲ ਜੋੜ ਦਿੱਤਾ। ਸਮਾਂ ਬਣਿਆ, ਹਲੇ ਉਮਰਾਂ ਥੋੜੀ ਸੀ ਬਾਬਾ ਹਨੂੰਮਾਨ ਸਿੰਘ ਦੀ। ਸਾਨੂੰ ਦੋਵੇਂ ਪੱਖ ਮਹਾਰਾਜ ਨੇ ਬਖਸ਼ੇ ਨੇ। ਕਟੀਐ ਤੇਰਾ ਅਹੰ ਰੋਗ, ਤੂੰ ਗੁਰ ਪ੍ਰਸਾਦ ਕਰ ਰਾਜਜੋਗ। ਸਿੱਖ ਰਾਜਸੀ ਪੱਖ ਵੀ ਰੱਖਦਾ ਤੇ ਜੋਗ ਰੱਬ ਨਾਲ। ਇਸ ਤੋਂ ਪਹਿਲਾਂ ਸਰੀਰ ਤੇ ਬਜ਼ੁਰਗੀ ਆਵੇ, ਚੌਂਕੜਾ ਲਾ ਤੇ ਅੰਦਰੋਂ ਬਜ਼ੁਰਗੀ ਹਾਸਲ ਕਰ, ਭਾਵ ਸ਼ੁਭ ਗੁਣ ਹਾਸਲ ਕਰ। ਇੱਥੇ ਗੁਣਾਂ ਦੀ ਗਿਣਤੀ ਕਰਕੇ ਰੁਤਬਾ ਮਿਲਦਾ ਧਰਮ ਦੀ ਦੁਨੀਆ 'ਚ, ਉਮਰ ਕਰਕੇ ਨਹੀਂ। ਗੁਣ ਕਿਹੜੇ? ਸਤ, ਸੰਤੋਖ, ਦਇਆ, ਖਿਮਾ, ਧਰਮ। ਭੇਦ ਦੇਣੇ ਸ਼ੁਰੂ ਕੀਤੇ। ਲਾਲਚ ਸੀ ਸ਼ਾਇਦ ਆ ਜਾਵੇ। ਤੇ ਤੁਹਾਨੂੰ ਪਤਾ ਨਾ, ਜਿਹੜੇ ਕੈਟ ਹੁੰਦੇ ਨੇ, ਸਰਕਾਰਾਂ ਉਹਨਾਂ ਦਾ ਆਪ ਹੀ ਕੰਡਾ ਕਢਵਾਉਂਦੀਆਂ ਹੁੰਦੀਆਂ ਜਦੋਂ ਕੰਮ ਨਿਕਲ ਜਾਵੇ। ਕਿਸੇ ਨੂੰ ਜੇਲ੍ਹ 'ਚ ਮਰਵਾ ਦੇਣਗੇ, ਕਿਸੇ ਨੂੰ ਇੱਧਰ ਉੱਧਰ ਮਰਵਾ ਦੇਣਗੇ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਖਾਲਸਾ ਕਰਕੇ ਡੋਗਰਿਆਂ ਨੇ ਮਾਰੇ। ਮਹਾਰਾਜਾ ਖੜਕ ਸਿੰਘ ਮਾਰਿਆ, ਮਹਾਰਾਜਾ ਨੌ ਨਿਹਾਲ। ਅਕ੍ਰਿਤ ਕਣ ਲੋਕ ਸਨ ਡੋਗਰੇ, ਹਰ ਕੌਮ ਵਿੱਚ ਹੁੰਦੇ ਨੇ ਚੰਗੇ ਵੀ ਤੇ ਮਾੜੇ ਅਨਸਰ ਵੀ। ਪਰ ਬਾਣੀ 'ਚ ਜ਼ਿਕਰ ਹੈ, ਕੀਆ ਨਾ ਜਾਣੈ ਅਕਿਰਤ ਘਣ ਵਿੱਚ ਜੋਨੀ। ਦਾਸ ਜੀ ਦੀ ਕਦੇ ਬਾਣੀ ਪੜ੍ਹਿਓ, ਮਹਾਂਪੁਰਸ਼ ਕਹਿੰਦੇ ਨੇ, ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ, ਨਾ ਤਿਸ ਭਾਰੇ ਕੋਟ ਗੜ ਘਰ ਬਾਰ।
ਲੋ ਜੀ, ਹੁਣ ਅਸੀਂ ਫਾਈਨਲੀ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਜੀ ਤੋਂ ਵਾਪਸ ਘਰ ਨੂੰ ਜਾ ਰਹੇ ਹਾਂ ਤੇ ਬਣੇ ਰਹੋ। ਤੁਹਾਨੂੰ ਇਸ ਟਾਈਮ ਵੀ ਦੱਸ ਦਾਂਗੇ, ਸਵਾ ਕੁ ਗਿਆਰਾਂ ਹੋਏ ਨੇ ਤੇ ਇੰਨੇ ਕੁ ਵਜੇ ਮੋਹਾਲੀ ਕਿੰਨਾ ਕੁ ਰਸ਼ ਹੁੰਦਾ ਜਿਹੜੇ ਰਸਤੇ ਤੋਂ ਅਸੀਂ ਜਾਵਾਂਗੇ। ਚਲੋ ਚਲੋ ਚਲੋ, ਆਰਾਮ ਨਾਲ ਚੱਲੋ। ਇਹ ਹੈਗਾ ਜੀ ਕੁੰਬੜਾ ਚੌਂਕ, ਕ੍ਰਾਸ ਕੀਤਾ ਹੈ। ਅੱਗੇ ਆਊਗਾ ਸੱਤ ਫੇਸ। ਸੱਤ ਫੇਸ ਤੋਂ ਆਪਾਂ ਲੈ ਲੈਣਾ ਲੈਫਟ ਤੇ ਦਿਖਾਣੇ ਤੁਹਾਨੂੰ ਸੱਤ ਫੇਸ ਦੀ ਮਾਰਕੀਟ ਤੇ ਥ੍ਰੀ ਬੀ ਟੂ the market, ਕਿੰਨਾ ਕੁ ਇਸ ਟਾਈਮ ਰਸ਼ ਹੁੰਦਾ ਏ। ਤੇ
ਅਪਰੋਕਸੀਮੇਟ ਸਾਢੇ ਕੁ ਗਿਆਰਾਂ ਹੋ ਗਏ ਨੇ ਜੀ ਤੇ ਆ ਆਪਾਂ ਮੁੜ ਰਹੇ ਹਾਂ ਸੱਤ ਫੇਜ਼ ਦੀਆਂ ਲਾਈਟਸ ਤੋਂ ਥ੍ਰੀ ਬੀ ਟੂ ਵੱਲ ਨੂੰ। ਤੇ ਸੱਤ ਫੇਜ਼ ਤਾਂ ਪ੍ਰੋਪਰ ਦੇਖੋ ਜੀ ਬੰਦ ਪਿਆ ਹੈ ਆਲਮੋਸਟ, ਕੋਈ ਮਾਰਕੀਟ ਇੱਥੇ ਓਪਨ ਨਹੀਂ ਹੈਗੀ। ਤੇ ਜਿੱਦਾਂ ਜਿੱਦਾਂ ਆਪਾਂ ਅੱਗੇ ਵਧਦੇ ਜਾਵਾਂਗੇ, ਥ੍ਰੀ ਬੀ ਟੂ ਥ੍ਰੀ ਬੀ ਟੂ ਇੱਕ ਤਰ੍ਹਾਂ ਉੱਥੇ ਫੂਡ ਮਾਰਕੀਟ ਹੈ ਤੇ ਫੂਡ ਕੋਰਟ ਵਗੈਰਾ ਰਾਤ ਨੂੰ ਸਾਢੇ ਨੌ ਤੋਂ ਲੈ ਕੇ ਮਾਰਨਿੰਗ ਗਿਆਰਾਂ, ਸੌਰੀ, ਮਾਰਨਿੰਗ ਚਾਰ ਵਜੇ ਤੱਕ ਓਪਨ ਹੁੰਦਾ ਹੈ ਆਪਣਾ ਥ੍ਰੀ ਬੀ ਟੂ ਮੋਹਾਲੀ। ਤੇ ਸੱਤ ਫੇਜ਼ ਦੀ ਮਾਰਕੀਟ ਦੇਖੋ ਬਿਲਕੁਲ ਖਾਲੀ ਪਈ ਹੈ। ਇੱਥੇ ਸ਼ੁਰੂ ਹੋ ਜਾਂਦਾ ਜੀ ਥ੍ਰੀ ਬੀ ਟੂ। ਦੇਖੋ ਇੱਥੇ ਚਹਿਲ ਪਹਿਲ ਬਣੀ ਹੋਈ ਹੈ।
ਇਹ ਆ ਜਾਂਦਾ ਜੀ ਮੇਨ ਮਾਰਕੀਟ ਥ੍ਰੀ ਬੀ ਟੂ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ
ਰਸ਼ ਹੋਇਆ ਪਿਆ ਇਸ ਟਾਈਮ ਵੀ, ਸਾਢੇ ਗਿਆਰਾਂ ਵਜੇ ਹੈਗੀ ਵੀ, ਪਾਰਕਿੰਗ ਫੁੱਲ ਹੈ ਆਲਮੋਸਟ।
ਇੱਥੇ ਤਾਂ ਮਾਰਕੀਟ ਆਲਮੋਸਟ ਖੁੱਲ ਖੁੱਲੀ ਰਹਿੰਦੀ ਹੈ। ਦੇਖ ਸਕਦੇ ਹੋ ਤੁਸੀਂ ਸਾਰਾ ਦਾਣਾ ਪਾਣੀ, ਪਾਲ ਢਾਬਾ ਤੇ ਕੋ- ਕਟਾਣੀ ਸਵੀਟਸ, ਕਟਾਣੀ ਢਾਬਾ, ਦਾਣਾ ਪਾਣੀ, ਸਾਰਾ ਫੁੱਲੀ ਲੋਡਡ ਹੋਇਆ ਪਿਆ। ਇਹ ਆਪਣੇ ਖਾਲਸਾ ਖੋਏ ਦੀ ਕੁਲਫੀ ਵਾਲੇ ਭਾਜੀ ਨੇ ਜੀ ਥ੍ਰੀ ਬੀ ਟੂ ਦੇ ਵਿੱਚ, ਜਿਨ੍ਹਾਂ ਦੀ ਸਾਨੂੰ ਆਈਸਕ੍ਰੀਮ, ਕੁਲਫੀ ਤੇ ਗੁਲਾਬ ਜਾਮਣ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਜੀ। ਲਈ ਜੀ ਭਾਜੀ ਤੋਂ ਲਈ ਜੀ ਅਸੀਂ ਗਰਮ ਗਰਮ ਗੁਲਾਬ ਜਾਮਣ ਤੇ ਹੁਣ ਅਸੀਂ ਛਕਾਂਗੇ ਦੋਨੋਂ ਜਾਣੇ। ਗੁਲਾਬ ਜਾਮੁਨ ਖਾ ਕੇ ਹੁਣ ਅਸੀਂ ਤੁਰ ਪਏ ਆ ਜੀ ਥ੍ਰੀ ਬੀ ਟੂ ਤੋਂ।
The earth's
ਇਹ ਜੀ ਤਿੰਨ ਪੰਜ ਦੀਆਂ ਲਾਈਟਸ ਨੇ। ਅਸੀਂ ਥ੍ਰੀ ਬੀ ਟੂ ਤੋਂ ਨਿਕਲ ਚੱਲੇ ਹਾਂ ਜੀ ਤੇ ਬਾਕੀ ਤੁਹਾਨੂੰ ਅਗਲੇ ਬਲੌਗ 'ਚ ਦਿਖਾਉਂਦੇ ਆ। ਅੱਗੇ ਅਗਰ ਅਸੀਂ ਕਿਤੇ ਜਾਂਦੇ ਆ, ਉੱਥੋਂ ਦਾ ਬਲੌਗ ਬਣਾ ਕੇ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਧੰਨਵਾਦ ਜੀ।